ਅੱਜ ਹੈ ਜੀ 1 ਜੂਨ। 1 ਜੂਨ 1984 ਨੂੰ ਘੱਲੂਘਾਰੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। 1 ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਘੱਲੂਘਾਰੇ ਦੇ ਦਿਨ ਨੇ। ਅੱਜ ਦੇ ਦਿਨ ਸ੍ਰੀ ਦਰਬਾਰ ਸਾਹਿਬ ਵਿਖੇ ਫੌਜਾਂ ਜਿਹੜੀਆਂ ਚੜ੍ਹ ਕੇ ਆਈਆਂ ਸੀ, ਗੋਲੀਬਾਰੀ ਕੀਤੀ ਗਈ ਸੀ ਤੇ ਗੋਲੀਬਾਰੀ ਸੀ ਜਿਹੜੀ ਬਾਅਦ ਦੁਪਹਿਰ ਤੋਂ ਲੈ ਕੇ, ਯਾਨੀ ਕਿ 12:40 ਤੋਂ ਲੈ ਕੇ ਰਾਤ ਦੇ 8:15 ਤੱਕ ਜਿਹੜੀ ਜਾਰੀ ਰਹੀ ਸੀ। ਦਰਬਾਰ ਸਾਹਿਬ ਤੇ ਗੋਲੀਆਂ ਚਲਾਈਆਂ ਗਈਆਂ, ਜਿਹਦੇ ਵਿੱਚ ਕਈ ਸਿੱਖ ਸ਼ਰਧਾਲੂ ਸੀ ਜਿਹੜੇ ਉਹ ਸ਼ਹੀਦ ਹੋ ਜਾਂਦੇ ਹੈ ਤੇ ਕਈ ਲੋਕ ਹੈ ਜਿਹੜੇ ਉੱਥੇ ਜ਼ਖਮੀ ਹੋ ਜਾਂਦੇ ਹੈ। ਤਾਂ ਜਦੋਂ ਸਿੱਖ ਸੰਗਤ ਗੋਲੀਆਂ ਦੇ ਨਿਸ਼ਾਨ ਦੇਖਦੀ ਹੈ ਤਾਂ ਉਹਨਾਂ ਨੂੰ ਬੜਾ ਦੁੱਖ ਹੁੰਦਾ ਹੈ। ਤਾਂ ਇਹਨਾਂ ਯੋਧਿਆਂ ਨੂੰ, ਇਹਨਾਂ ਸ਼ਹੀਦਾਂ ਨੂੰ ਸਮਰਪਿਤ ਇਹ ਇੱਕ ਰਚਨਾ ਹੈ, ਜਿਹਦੇ ਵਿੱਚ ਗੱਦਾਰਾਂ ਦਾ ਵੀ ਜ਼ਿਕਰ ਹੋਊ, ਕਿਵੇਂ ਇਹ ਸਭ ਕੁਝ ਜਿਹੜਾ ਹੋਇਆ ਸੀ। ਅੰਦਰ ਖਾਤੇ ਚੱਲਿਆ ਸੀ ਕੰਮ, ਖੂਫੀਆ ਚਾਲ ਬਣਾਈ, ਸਲਾਹਕਾਰਾਂ ਨੇ ਗੁਪਤ ਰਿਪੋਰਟ ਸਰਕਾਰ ਤੱਕ ਪਹੁੰਚਾਈ। ਹੁਣ ਤੱਕ ਨਾ ਭੁੱਲੇ ਨਾ ਭੁੱਲ ਹੋਣੀ, ਜੂਨ 84 ਆਈ। ਹੁਣ ਤੱਕ ਨਾ ਭੁੱਲੇ ਨਾ ਭੁੱਲ ਹੋਣੀ, ਜੂਨ 84 ਆਈ। ਦੱਬ ਲਵਾਂਗੇ ਘੱਟ ਗਿਣਤੀ ਨੂੰ, ਮਨਸੂਬਾ ਹਾਕਮਾਂ ਬਣਾਇਆ। ਦੱਬ ਲਵਾਂਗੇ ਘੱਟ ਗਿਣਤੀ ਨੂੰ, ਮਨਸੂਬਾ ਹਾਕਮਾਂ ਬਣਾਇਆ। ਤੀਰ ਵਾਲਾ ਸੰਤ ਲਾਈ ਬੈਠਾ ਡੇਰਾ, ਫੌਜ ਨੂੰ ਪਿੱਛੇ ਹਟਾਇਆ। ਸੁਬੇਗ ਸਿੰਘ ਦੀ ਤਕੜੀ ਰਣਨੀਤੀ, ਘੋੜੇ ਤੇ ਉਂਗਲ ਟਿਕਾਈ। ਹੁਣ ਤੱਕ ਨਾ ਭੁੱਲੇ ਨਾ ਭੁੱਲ ਹੋਣੀ, ਜੂਨ 84 ਆਈ। ਹੁਣ ਤੱਕ ਨਾ ਭੁੱਲੇ ਨਾ ਭੁੱਲ ਹੋਣੀ, ਜੂਨ 84 ਆਈ। ਦੋਗਲਿਆਂ ਦੇ ਚਿਹਰੇ ਸਾਫ਼ ਹੋਏ, ਹੱਥ ਖੜ੍ਹੇ ਕਰ ਜਾਨ ਬਾਹਰ ਆਈ। ਦੋਗਲਿਆਂ ਦੇ ਚਿਹਰੇ ਸਾਫ਼ ਹੋਏ, ਹੱਥ ਖੜ੍ਹੇ ਕਰ ਜਾਨ ਬਾਹਰ ਆਈ। ਬਚ ਗਿਆ ਬਣ ਜਾਣਾ ਹੀਰੋ, ਗੱਦਾਰਾਂ ਦਿੱਲੀ ਗੱਲ ਸੁਣਾਈ। ਬਚ ਗਿਆ ਬਣ ਜਾਣਾ ਹੀਰੋ, ਗੱਦਾਰਾਂ ਦਿੱਲੀ ਗੱਲ ਸੁਣਾਈ। ਹੁਣ ਤੱਕ ਨਾ ਭੁੱਲੇ ਨਾ ਭੁੱਲ ਹੋਣੀ, ਜੂਨ 84 ਆਈ। ਹੁਣ ਤੱਕ ਨਾ ਭੁੱਲੇ ਨਾ ਭੁੱਲ ਹੋਣੀ, ਜੂਨ 84 ਆਈ। ਅਣਖੀ ਪੰਜਾਬ ਦੇ ਯੋਧਿਆਂ ਨੇ ਵੈਰੀ ਲਿਫਾਫਿਆਂ ਵਾਂਗ ਖਿਲਾਰ ਦਿੱਤੇ। ਅਣਖੀ ਪੰਜਾਬ ਦੇ ਯੋਧਿਆਂ ਨੇ ਵੈਰੀ ਲਿਫਾਫਿਆਂ ਵਾਂਗ ਖਿਲਾਰ ਦਿੱਤੇ। ਧੰਨ ਜਿਗਰਾ ਉਹਨਾਂ ਮਾਵਾਂ ਦਾ, ਪੁੱਤ 9 ਸਾਲਾਂ ਦੇ ਕੌਮਾਂ ਲਈ ਵਾਰ ਦਿੱਤੇ। ਧੰਨ ਜਿਗਰਾ ਉਹਨਾਂ ਮਾਵਾਂ ਦਾ, ਪੁੱਤ 9 ਸਾਲਾਂ ਦੇ ਕੌਮ ਲਈ ਵਾਰ ਦਿੱਤੇ। ਵੈਰੀ ਭਮੱਤਰ ਕੇ ਬਾਹਰ ਨਿਕਲਿਆ, ਪਤਾ ਲੱਗਿਆ ਨਾ ਗੋਲੀ ਕਿੱਧਰੋਂ ਆਈ। ਵੈਰੀ ਭਮੱਤਰ ਕੇ ਬਾਹਰ ਨਿਕਲਿਆ, ਪਤਾ ਲੱਗਿਆ ਨਾ ਗੋਲੀ ਕਿੱਧਰੋਂ ਆਈ। ਹੁਣ ਤੱਕ ਨਾ ਭੁੱਲੇ ਨਾ ਭੁੱਲ ਹੋਣੀ, ਜੂਨ 84 ਆਈ। ਹੁਣ ਤੱਕ ਨਾ ਭੁੱਲੇ ਨਾ ਭੁੱਲ ਹੋਣੀ, ਜੂਨ 84 ਆਈ। ਗਲਤੀ ਚੁੜੇਲ ਕਰ ਬੈਠੀ, ਸਿੰਘਾਂ ਨੇ ਕਰ ਖੋਲ੍ਹ ਦਿੱਤੇ। ਗਲਤੀ ਚੁੜੇਲ ਕਰ ਬੈਠੀ, ਸਿੰਘਾਂ ਨੇ ਕਰ ਖੋਲ੍ਹ ਦਿੱਤੇ। ਜਿਵੇਂ ਲਮਕ ਉਤਰੇ ਹੈਲੀਕਾਪਟਰ ਤੋਂ, ਭਾਜੀ ਸਮੇਤ ਮੋੜ ਦਿੱਤੇ। ਜਿਵੇਂ ਲਮਕ ਉਤਰੇ ਹੈਲੀਕਾਪਟਰ ਤੋਂ, ਭਾਜੀ ਸਮੇਤ ਮੋੜ ਦਿੱਤੇ। ਬਿਸਤਰਿਆਂ ਵਾਂਗ ਲੰਮੇ ਪਾਏ, ਕਰਤੀ ਕੈਂਟਰਾਂ ਵਿੱਚ ਲਦਾਈ। ਬਿਸਤਰਿਆਂ ਵਾਂਗ ਲੰਬੇ ਪਾਏ, ਕਰਤੀ ਕੈਂਟਰਾਂ ਵਿੱਚ ਲਦਾਈ। ਹੁਣ ਤੱਕ ਨਾ ਭੁੱਲੇ ਨਾ ਭੁੱਲ ਹੋਣੀ, ਜੂਨ 84 ਆਈ। ਹੁਣ ਤੱਕ ਨਾ ਭੁੱਲੇ ਨਾ ਭੁੱਲ ਹੋਣੀ, ਜੂਨ 84 ਆਈ। ਤਾਂ ਇਹ ਰਚਨਾ ਸੀ ਜਿਹੜੀ ਇਹਨਾਂ ਸ਼ਹੀਦਾਂ ਨੂੰ, ਇਹਨਾਂ ਯੋਧਿਆਂ ਨੂੰ ਸਮਰਪਿਤ ਸੀ ਤੇ ਲਾਹਨਤਾਂ ਨੇ ਉਹਨਾਂ ਗੱਦਾਰਾਂ ਨੂੰ ਜਿਨ੍ਹਾਂ ਨੇ ਉਸ ਸਮੇਂ ਗੱਦਾਰੀਆਂ ਕੀਤੀਆਂ, ਸਹੀ ਜਾਣਕਾਰੀ ਸਰਕਾਰਾਂ ਤੱਕ ਪਹੁੰਚਾਈ ਨਹੀਂ, ਅਸਲੀ ਗੱਲਬਾਤ ਸਰਕਾਰ ਤੱਕ ਗਈ ਹੀ ਨਹੀਂ। ਉਹਨਾਂ ਨੂੰ ਗੱਦਾਰਾਂ ਨੂੰ ਡਰ ਸੀਗਾ ਵੀ ਜੇ ਕਿਤੇ ਸੰਤ ਬਚ ਗਏ, ਹੀਰੋ ਬਣ ਜਾਣਗੇ, ਅਸੀਂ ਜ਼ੀਰੋ ਹੋ ਜਾਵਾਂਗੇ। ਤਾਂ ਕਰਕੇ ਗੱਦਾਰਾਂ ਦਾ ਬਹੁਤ ਵੱਡਾ ਇਹਦੇ ਵਿੱਚ ਹੱਥ ਸੀਗਾ।